ਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਤ ਲੜਦੇ ਲੋਕਾਂ ਦੀ ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਅੱਜ ਤੁਸੀਂ ਸਾਬਤ ਕਰਦਾ ਪੰਜਾਬ ਦੇ ਨੌਜਵਾਨੋਂ ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਈਏ ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ ਜਿੰਨੇ ਮਰਜ਼ੀ ਪੈਰੇ ਹੋਣ ਜਿੰਨੇ ਮਰਜ਼ੀ ਤਾਬੇ ਡਰਾਵੇ ਦਬਕੇ ਹੋਣ ਪਰ ਤੁਸੀਂ ਝੋਟੇਓ ਅੱਜ ਨੇੜੀਆਂ ਠਾਤੀਆਂ ਜਾਂ ਕਿਵੇਂ ਤੁਹਾਨੂੰ ਡਾਂਗਾ ਦਾ ਵੀ ਕੁੱਟਿਆ ਗਿਆ ਅੱਜ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਦੇ ਪੁਲਿਸ ਨੇ ਡਾਂਗਾ ਮਾਰੀਆਂ ਇੱਕ ਤਾਂ ਮੋਢਾ ਲਾਤਾ ਮੁੰਡੇ ਦਾ ਅਕਰੇ ਦਾ ਇੱਕ ਦੇ ਕੱਪੜੇ ਹੀ ਪਾਰਤੇ ਸਾਰੇ ਕਿੰਗਾ ਨੂੰ ਥਾਣਾ ਚ ਰਾਤ ਹੀ ਫੜ ਕੇ ਤਾੜ ਲਿਆ ਸੀਗਾ ਪਰ ਉਹਦੇ باوجود ਵੀ ਤੁਸੀਂ ਬਾਹਣਾ ਵੇਦੀ ਕਣਕਾਂ ਵੇਦੀ ਡੰਡੋ ਡੰਡੀ ਹੋ ਕੇ ਪਈਓ ਪਈ ਹੋ ਕੇ ਤੁਸੀਂ ਬਈ ਪਹੁੰਚੇ ਹੋ ਜੀ ਮੈਂ ਕਈ ਵਾਰੀ ਸੋਚਦਾ ਹੁੰਦਾ ਨਵੇਂ ਖਿਆ ਯਾਰ ਇਹ ਉਹ ਨੌਜਵਾਨ ਨੇ ਇੰਨਾ ਜज्ਬਾ ਇੰਨਾ ਜਨੂਨ ਹੈ ਇਹਨਾਂ ਨੇ ਕੀ ਇਹਨਾਂ ਨੇ ਆਉਣ ਵਾਲੇ ਸਮੇਂ ਚ ਕੋਈ ਮੈਂਬਰ ਬਣਨਾ ਸਰਪੰਚ ਬਣਨਾ ਜਾਂ ਇਹਨਾਂ ਨੇ ਕੋਈ ਸਿਆਸਤ ਚ ਆਉਣਾ ਕਿੰਨੇ ਘੋਣੇ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਬੇਸੀ ਪੰਜਾਬ ਨਾਲ ਪਿਆਰ ਆ ਜャ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ ਉਹ ਯਾਰ ਅੱਜ ਸਿਰਾਂ ਤੁਸੀਂ ਚਰਾਤਾ ਬਈ ਤੇ ਮੈਂ ਸੋਚਦਾ ਵੀ ਯਾਰ ਜਿਹੜੇ ਐਨੇ ਜਾਨ ਹੂਲ ਕੇ ਲੜਦੇ ਆ ਕੋਈ ਪਰਵਾਹ ਨਹੀਂ ਦੇਖੋ ਅੱਜ ਉਹਨਾਂ ਨੇ ਕੀਤੀ ਬਸੇਰਾ ਮੈਂ ਕੋਸ਼ਿਸ਼ ਕਰਦਾ ਰਹਾ ਮੈਂ ਸਬਰ ਤੋਂ ਕੰਮ ਲਿਓ ਸਬਰ ਤੋਂ ਕੰਮ ਲਿਓ ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹੀ ਕੋਈ ਗੱਲ ਨਹੀਂ ਬਾਈ ਮੀਰੀ ਤੇ ਪੀਰੀ ਦਾ ਸਦਾ ਸਾਡੇ ਗੁਰੂਆਂ ਦਾ ਅਸੀਂ ਪਰਵਾਹ ਨਹੀਂ ਕਰਦੇ ਤਾਂ ਮੈਂ ਅੱਜ ਮੇਰੇ ਗੱਲ ਦਿਲ ਚਾਈ ਮੈਂ ਕਿਹਾ ਯਾਰ ਜਿਹੜੇ ਇਹੇ ਜੇ ਰਸਾਲਾ ਨੂੰ ਇਹੇ ਜੇ ਨੌਜਵਾਨਾਂ ਨੂੰ ਜਿਹੜੇ ਇਹਨੇ ਭਾਬਕ ਹੋ ਕੇ ਦਿਲੋਂ ਡਾਂਗਾਂ ਖਾ ਕੇ ਕੁੱਟਾਂ ਖਾ ਕੇ ਸੱਟਾਂ ਫੇਟਾਂ ਖਾ ਕੇ ਗਾ ਪਤਾ ਨਹੀਂ ਕੀ ਹੋ ਜਾਣਾ ਪ੍ਰਵਾਹ ਨਹੀਂ ਕਰਦੇ ਆ ਕੇ ਲੜਦੇ ਸਿਰ ਧੜ ਦੀ ਲਾ ਕੇ ਤੇ ਉਹ ਲੋਕ ਜਿਹੜੇ ਇਹੇ ਜੇ ਲੋਕਾਂ ਨੂੰ ਬੇਚ ਦਿੰਦੇ ਨੇ ਅੱਗੇ ਯਾਰ ਉਹ ਆਗੂ ਉਹਨਾਂ ਨੂੰ ਕਿੱਥੇ ਢੋਈ ਮਿਲਣੀ ਹੈ ਬਈ ਸੋਚਿਆ ਕਰੋ ਮੈਂ ਇੱਥੇ ਆਗੂ ਨੂੰ ਇੱਕ ਨਸੀਹਤ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ ਅਸੀਂ ਸਾਡੀ ਖਾਤਰ ਜਿਹੜਾ ਆਪਾਂ ਹੋਕਾ ਮਾਰ ਦਿੰਨੇ ਆ ਤੇ ਹੜ ਆ ਜਾਂਦਾ ਨੌਜਵਾਨਾਂ ਦਾ ਇਨਸਾਨਾਂ ਦਾ ਪੰਜਾਬੀਆਂ ਦਾ ਤੇ ਆਪਾਂ ਕੋਈ ਆਪ ਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ ਚ ਜਾਂ ਦਬਕੇ ਚ ਆਪਾਂ ਕਿਸੇ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ ਤਾਂ ਯਾਰ ਅਸੀਂ ਇਹ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਂਦਾ। ਸੋ ਧੰਨਵਾਦ ਬਈ ਤੁਹਾਡਾ ਦਿਲੋਂ ਧੰਨਵਾਦ ਆ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿੰਨਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲਗਾਇਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ ਜਿਸ ਦਿਨ ਮਾਨਸਾਹ ਦਾ ਇਹਨੇ ਪ੍ਰੋਗਰਾਮ ਫੇਲ ਕੀਤਾ। ਇਹਨਾਂ ਦੇ ਹੌਸਲੇ ਵੱਧ ਗਏ ਸੀ ਇਹਨਾਂ ਨੇ ਭਰਮ ਪਾਲ ਲਿਆ ਸੀ। ਵੀ ਇਹੇ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ ਪਰ ਤੁਸੀਂ ਬਾਦ ਸ਼ੇਰੋ ਵੈਜਾ ਵੈਜਾ ਕਰਾਤੀ ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਦਵਾ ਕੇ ਆਵਾਜ਼ ਦਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂਗਾ ਕਰੂਗੀ ਸੁਪਨ ਸਿਆ ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ ਛੱਡ ਯਾਰ ਕਿਹੜੇ ਚੱਕਰਾਂ ਚ ਪਿਆ ਕਿਹੜੇ ਚੱਕਰਾਂ ਚ ਪਿਆ ਯਾਰ ਤੂੰ ਖੁਦ ਆਹੀਂ ਬੋਲਦਾ ਰਿਹਾ ਹੈ ਆਹੀਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗੇ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਆ ਯਾਰ ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ ਅੱਜ ਕਿਉਂ ਜਵਾਨੀ ਉਹ ਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ 'ਚ ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸਿੱਖਦੇ ਯਾਰ ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਅਦਰਸ਼ ਮੰਨਦੇ ਸੀ ਪਿਆਰ ਕਰਦੇ ਸੀ ਇੰਨੀ ਮੁਹੱਬਤ ਕਰਦੇ ਸੀ ਤੈਨੂੰ ਹੱਥਾਂ ਦੇ ਚੱਕ ਦੇ ਜਿੱਥੇ ਭੰਤ ਨੇ ਆਉਣਾ ਮੈਂ ਕਹਿੰਨਾ ਬਨੇਰੇ ਭਰ ਦਿੰਦੇ ਸੀ ਤੇਰੀ ਖਾਤਰ ਲੜਦੇ ਸੀ ਲੋਕਾਂ ਨੇ ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹਿੰਦਾ ਸੀ ਤੇਰੀ ਖਾਤਰ ਲੜਦੇ ਸੀ ਇਹ ਨੌਜਵਾਨ ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ ਪਰ ਅੱਜ ਤੁਸੀਂ ਜੋ ਕੀਤਾ ਬਾਈ ਤੁਹਾਡਾ तहे ਦਿਲੋਂ ਧੰਨਵਾਦ ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਸਾਨ ਦੁਨੀਆ ਨਾਲ ਸਦੂਪਰ ਉਹਨਾਂ ਦੇ ਕਾਕਾ ਸਿੰਘ ਕੋਟੜਾ ਜੀ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੋਂਗੋਵਾਲ ਉਹਨਾਂ ਦਾ ਤੇ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਇਹਨਾਂ ਦੇ ਨਾਮ ਇਥੇ ਸ਼ਾਇਦ ਰਹਿ ਵੀ ਗਏ ਹੋਣਗੇ ਇਹ ਸਾਰੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ ਸੋ ਸਾਰਿਆਂ ਨੇ ਬਹੁਤ ਜੋਰ ਲਾਇਆ ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਇਧਰੋਂ ਸਰਜੀਤ ਵਰਗੇ ਕਾਕੇ ਵਰਗੇ ਭਾਂਦੇ ਤੁਰੇ ਗਿਆ ਰੋਕਣ ਟੋਕਣ ਬੜਬੜਾਲੀਆਂ ਤੇ ਹੋਰ ਉਹਨਾਂ ਨੇ ਵੀ ਧੰਨਵਾਦ ਬਈ ਹੋਰ ਆਪਣੀ ਜਿੱਥੇ ਬੰਦੀ ਕਾਦੀਆਂ ਉਹਨਾਂ ਨੇ ਵੀ ਧੰਨਵਾਦ ਜਾਨੇ 21 22 ਜਿੱਥੇ ਬੰਦੀਆਂ ਸੀਗੀਆਂ ਸਾਰੀਆਂ ਬਹੁਤ سارے ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਪੰਨੇ ਲੈਣੀ ਜ਼ਬਰ ਦੇ ਖਿਲਾਫ ਜਿੱਤ ਹੋਈ ਹੈ ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ ਉਹਦੇ ਖਿਲਾਫ ਜਿੱਤ ਹੈ ਸੋ ਮੈਂ ਇੱਕ ਹੋਰ ਅਪੀਲ ਕਰਾਂ ਬੇਨਤੀ ਕਰਦਾ ਨੌਜਵਾਨਾਂ ਨੂੰ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ ਬਾਦ ਤੋਂ ਬਾਦ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ ਉਹ ਅੱਜ ਵਨੋ 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ ਉਹਨਾਂ ਗੱਲਾਂ ਨੂੰ ਕਿਉਂਕਿ ਹੁਣ ਜਿਹੜਾ ਇਹ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਐ ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ ਉਹ ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਂਬਾ ਬੰਦੋ ਕੇ ਲਾਈ ਲੜਨੀ ਹੀ ਪੈਣੀ ਹੈ ਇਨਾ ਇਕੱਠੇ ਹੋਏ ਤਾਂ ਯਾਦ ਰੱਖਿਓ ਇਕੱਲੇ ਇਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ ਸਾਡਾ ਰੋਜ਼ਗਾਰ ਸਾਡਾ ਇਹ ਸਾਡੀਆਂ ਜ਼ਾਇਦਾਦਾਂ ਜ਼ਮੀਨਾਂ ਸਾਡੇ ਹੱਕ ਹਕੂਕ ਸਾਰੇ ਖੋ ਲੈਣੇ ਸਾਰੇ ਦਬ ਲੈਣੇ ਐਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ ਉਹਦੇ ਲਈ ਸਾਨੂੰ ਇੱਕ ਮੋਟੇ ਇਕਜੁੱਟ ਹੋਣਾ ਪੈਣਾ ਛੱਡ ਦਿਓ ਮੇਰਾ ਵੀਰ ਇਹ ਯਾਰ ਪਾ ਜਿਹੜੀਆਂ ਆਪਾਂ ਵਖਰੇਵੇਂ ਘੜੇ ਬਾਜ਼ੀਆਂ ਗਰੁੱਪ ਬਾਜ਼ੀਆਂ ਖੜੀਆਂ ਕਰ ਲੈਣੇ ਆ ਕਿ ਅਸੀਂ ਜੀ ਫਲਾਨੀ ਧਰਨ ਵਾਲਾ ਸੀ ਫਲਾਨੀ ਧਰਨ ਵਾਲਾ ਨਹੀਂ ਯਾਰ ਅਸੀਂ ਸਾਰੇ ਕਹੋ ਵੀ ਅਸੀਂ ਤਾਂ ਬਈ ਪੰਜਾਬ ਵਾਲਾ ਅਸੀਂ ਆਪਣੀ ਧਰਤੀ ਮੰਨਦੇ ਆ ਸਾਡੀਆਂ ਬੋਲੀਆਂ ਵਰਸੇ ਇਤਿਹਾਸ ਪਾਣੀ ਸਭ ਦੇ ਸਾਂਝੇ ਆ ਬਈ ਨਾ ਮੇਰਾ ਵੀਰ ਮੈਂ ਫੇਸਬੁੱਕ ਤੇ ਕਰਦੇ ਆ ਲਗਾਤਾਰ ਟਿੱਪਣੀਆਂ ਕਰਦੇ ਆ ਕੋਈ ਪੋਸਟਾਂ ਪਾਉਂਦੇ ਆ ਵੀਡੀਓ ਪਾਉਂਦੇ ਆ ਤਰ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਨੂੰ ਇਕੱਠਾ ਹੋ ਕੇ ਲੜਨ ਦੇ ਯਾਰ ਕਿਸੇ ਨੇ ਨਹੀਂ ਕੋਈ ਨਹੀਂ ਦੇਖਣਾ ਵੀ ਇਹ ਕਾਮਰੇਡ ਹੈ ਕਿ ਸਿੱਖ ਹੈ ਸਿਰ ਤੇ ਬੰਨੀ ਹੋਈ ਦਸਤਾਰ ਤੇ ਮੂਰੇ ਦਾੜੀ ਦੇਖਣੀ ਹੈ ਅਗਲੇ ਨੇ ਤੁਹਾਨੂੰ ਉਹਦੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨੀ ਹੈ ਉਥੇ ਨੂੰ ਦੇਖਦੇ ਵੀ ਤੂੰ ਕਿਹੜੀ ਧਿਰ ਦਾ ਹੈ ਕਿਹੜੀ ਧਾਰਾ ਦਾ ਹੈ ਤਾਂ ਮੇਰਾ ਵੀ ਤੁਹਾਨੂੰ ਬੇਨਤੀ ਕਰਦਾ ਇਕੱਠੇ ਹੋ ਜਾਓ ਯਾਰ ਪਿੰਡਾਂ ਦੇ ਵਿੱਚ ਜਥੇਬੰਦ ਖਰੂਪ ਚ ਇਕੱਠੇ ਹੋਵੋ ਜਿਹੜੀ ਵੀ ਜਥੇਬੰਦੀ ਤੁਹਾਨੂੰ ਚੰਗੀ ਲੱਗੇ ਪਿੰਡ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਉਹਨਾਂ ਨਾਲ ਜੁੜ ਜੂਗੇ ਜੇ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾ ਹੋਗੇ ਤਾਂ ਨਹੀਂ ਇੰਨਾ ਖਤਰਨਾਕ ਤਰੀਕੇ ਦੇ ਨਾਲ ਮੋਦੀ ਤੁਹਾਡੇ ਉੱਤੇ ਹਮਲੇ ਕਰਨ ਨੂੰ ਤਿਆਰ ਹੋਇਆ ਬੈਠਾ ਹੈ ਤਾਂ ਤੁਹਾਡਾ ਬਚਣਾ ਬਹੁਤ ਮੁਸ਼ਕਲ ਹੋ ਜਾਊਗਾ ਸੋ ਇਸ ਕਰਕੇ 13 ਤਰੀਕ ਨੂੰ ਯਾਦ ਰੱਖਿਓ ਦਿੱਲੀ ਵਾਲਾ ਆਪਾਂ ਕੋਚ ਕਰਨਾ ਜਿਵੇਂ 26 ਨਵੰਬਰ ਨੂੰ ਆਪਾਂ ਗਏ 26 ਨਵੰਬਰ 2020 ਨੂੰ 13 ਤਰੀਕ ਨੂੰ ਆਪਾਂ ਉਧਰ ਨੂੰ ਕੋਚ ਕਰਨਾ ਸੋ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਉਧਰ ਨੂੰ ਆਪਾਂ ਚੱਲੇ ਪਾਉਣੇ ਆ ਸੋ ਇਸ ਤੋਂ ਇਲਾਵਾ ਧੰਨਵਾਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਵੀ ਮੈਂ ਕਰਨਾ ਚਾਹੁੰਦਾ ਚੰਨੀ ਜੀ ਦਾ ਉਹਨਾਂ ਨੂੰ ਵੀ ਅੱਜ ਘਰੇ ਘੇਰ ਲਿਆ ਸੀ ਉਹਨਾਂ ਨੇ ਅੱਜ ਆਉਣਾ ਸੀ ਇੱਥੇ ਚਲੋ ਵਿਚਾਰਾਂ ਦੇ ਬਖਰੇਵੇਂ ਹੈਗੇ ਆ ਸੱਸੀ ਤੌਰ ਤੇ ਵੀ ਬਖਰੇਵੇਂ ਨੇ ਉਹਨਾਂ ਦੀ ਪਾਰਟੀ ਪਦਤ ਵੀ ਸਾਡੇ ਬਖਰੇਵੇਂ ਨੇ ਪਰ ਉਸ ਇਨਸਾਨ ਨੇ ਹਾਂ ਦਾ ਨਾਰਾ ਮਾਰਿਆ ਸੁਖਪਾਲ ਸਿੰਘ ਖੈਰੇ ਨੇ ਹਾਂ ਦਾ ਨਾਰਾ ਮਾਰਿਆ ਉਦੋਂ ਆਇਆ ਵੀ ਸੀ 29 ਨੂੰ ਉਦੋਂ ਬਾਅਦ ਬੋਲਿਆ ਵੀ ਆ ਚਲੋ ਖੈਰਾ ਤਾਂ ਵੈਸੇ ਹੀ ਜਿੱਥੇ ਵੀ ਜ਼ਬਰ ਹੁੰਦਾ ਜ਼ੁਲਮ ਹੁੰਦਾ ਉਹਦੇ ਖਿਲਾਫ ਡਟ ਕੇ ਦੇਣਗੇ ਸਾਰਿਆਂ ਦਾ ਭਾਈ ਜਿਹੜੇ ਜਿਹੜੇ ਮੇਥੋਂ ਰਹਿ ਗਏ ਭਰਾਵੋ ਕੋਈ ਨਾਂ ਨਹੀਂ ਲਈ ਗਿਆ ਲੈ ਆ ਗਿਆ ਉਹਨਾਂ ਦਾ ਵੀ ਧੰਨਵਾਦ ਹੈ ਤੇਨੂੰ ਧੰਨਵਾਦ ਆ ਡੇਰੋਂ ਲੜਨ ਵਾਲੇ ਬੰਦੇ ਹੀ ਵੇਸਾ ਜਿੱਤਦੇ ਆ ਦਿਮਾਗ ਤੋਂ ਲੜਨ ਵਾਲੇ ਬੰਦੇ ਹਾਰ ਜਾਂਦੇ ਆ ਸੋ ਜਿੱਤ ਵੀ ਜੇ ਲੋ ਲੜਨ ਵਾਲਿਆਂ ਦੀ ਹੁੰਦੀ ਆ ਸੋ ਧੰਨਵਾਦ ਸਾਰਿਆਂ ਦਾ ਜਿਉਂਦੇ ਵਾਸਤੇ ਰਹੋ ਭਾਈ ਆਪਾਂ ਮਿਲਦੇ ਆ 13 ਤਰੀਕ ਨੂੰ ਕਨੌਰੀ ਦੇ ਸੰਭੂ ਦਿੱਲੀ ਵੱਲ ਚੱਲੇ ਪਹੁੰਚੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ